ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਆਪਣਾ ਲੈਵਲ ਤੁਹਾਨੂੰ ਉੱਚਾ ਕਰਨਾ ਚਾਹੀਦਾ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਤੁਹਾਡੇ ਮਿੱਤਰਾਂ 'ਚ, ਤੁਹਾਡੇ ਰਿਸ਼ਤੇਦਾਰਾਂ 'ਚ, ਸੱਜੇ ਖੱਬੇ ਸਮਾਜ ਦੇ ਅੰਦਰ, ਜਿਸ ਕੰਪਨੀ ਦੇ ਅੰਦਰ, ਆਫਿਸ ਦੇ ਅੰਦਰ, ਫੈਕਟਰੀ ਦੇ ਅੰਦਰ ਤੁਸੀਂ ਕੰਮ ਕਰਦੇ ਹੋ, ਉੱਥੇ ਤੁਹਾਡੇ ਲੈਵਲ ਨੂੰ ਵੇਖ ਕੇ ਤੁਹਾਡੀ ਇੱਜ਼ਤ ਕੀਤੀ ਜਾਂਦੀ ਹੈ। ਤੁਹਾਡੇ ਲੈਵਲ ਨੂੰ ਵੇਖ ਕੇ ਤੁਹਾਨੂੰ ਸਲੂਟ ਕੀਤਾ ਜਾਂਦਾ ਹੈ, ਨਮਸਕਾਰ ਕੀਤੀ ਜਾਂਦੀ ਹੈ, ਤੁਹਾਡੀ ਆਓ ਭਗਤ ਕੀਤੀ ਜਾਂਦੀ ਹੈ। ਤੁਹਾਨੂੰ ਬਹਿਣ ਵਾਸਤੇ ਥਾਂ ਵੀ ਵੱਖਰਾ ਦਿੱਤਾ ਜਾਂਦਾ ਹੈ। ਇਹ ਜਿਹੜਾ ਕੈਬਨ ਹੈ, ਇਹ ਕੈਬਨ ਖਾਸ ਹੈ। ਪੁੱਛਿਆ ਵੀ ਕਿਉਂ? ਆਖਿਆ ਇੱਥੇ ਕੰਪਨੀ ਨੂੰ ਚਲਾਉਣ ਵਾਲਾ ਐਮਡੀ ਬਹਿੰਦਾ ਹੈ। ਆਮ ਵਰਕਰਾਂ ਲਈ ਆਮ ਜਗ੍ਹਾ ਹੈ, ਪਰ ਐਮਡੀ ਦੀ ਜਗ੍ਹਾ ਆਮ ਨਹੀਂ ਹੈ, ਉਹ ਵੱਖਰਾ ਹੋ ਕੇ ਬਹਿੰਦਾ ਹੈ। ਆਪਣਾ ਲੈਵਲ ਅਪ ਕਰੋ। ਕਿਸੇ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਰਿਸ਼ਤੇਦਾਰੀ ਦੇ ਅੰਦਰ, ਸੱਜੇ ਖੱਬੇ ਪਰੇ ਪੰਚਾਇਤ ਹੁੰਦੀ ਹੈ, ਉੱਥੇ ਵੀ ਗਰੀਬ ਬੰਦਾ ਅਗਰ ਬੜੇ ਪਾਏ ਦੀ ਗੱਲ ਕਰਦਾ ਹੈ ਤੇ ਉਹਨੂੰ ਚੁੱਪ ਕਰਾਉਣ ਵਾਲੇ ਕਈ ਮਿਲ ਜਾਂਦੇ ਨੇ। ਅਗਰ ਇੱਕ ਲੈਵਲ ਵਾਲਾ ਬੰਦਾ ਉਹ ਗੱਲ ਆਮ ਕਰਦਾ ਹੈ ਤੇ ਉਹਦੀ ਆਮ ਗੱਲ ਨੂੰ ਧਿਆਨ ਦੇ ਕੇ ਸੁਣਿਆ ਜਾਂਦਾ ਹੈ, ਤਰਜੀਹ ਦਿੱਤੀ ਜਾਂਦੀ ਹੈ, ਮੰਨਣ ਲਈ ਕਿਹਾ ਜਾਂਦਾ ਹੈ ਔਰ ਉਹ ਝਿੜਕ ਵੀ ਸਕਦਾ ਹੈ। ਕਿਉਂ? ਕਿਉਂਕਿ ਉਹਦਾ ਲੈਵਲ ਹੈ, ਉਹਦੇ ਲੈਵਲ ਦਾ ਅਸਰ ਹੈ। ਐਦਾਂ ਨਹੀਂ ਹੈ ਕਿ ਉਹਦਾ ਲੈਵਲ ਹੋਵੇ ਬਿਲਕੁਲ ਛੋਟਾ ਤੇ ਉਹ ਗੱਲ ਕਰੇ ਵੱਡੀ, ਕੋਈ ਨਹੀਂ ਮੰਨੇਗਾ। ਗੱਲ ਉਸੇ ਦੀ ਸੁਣੀ ਜਾਂਦੀ ਹੈ ਜਿਹਦਾ ਲੈਵਲ ਹੋਵੇ। ਬਾਕੀਆਂ ਨੂੰ ਤਾਂ ਕਹਿ ਦਿੱਤਾ ਜਾਂਦਾ ਇਹਨੂੰ ਛੱਡੋ, ਇਹ ਤੇ ਆਮ ਹੈ, ਗੱਲਾਂ ਕਰਦਾ ਰਹਿੰਦਾ ਹੈ। ਉਹਨੂੰ ਚੁੱਪ ਕਰਾਉਣ ਵਾਲੇ ਵੀ ਬੜੇ ਮਿਲ ਜਾਂਦੇ ਨੇ। ਲੋਕਾਂ ਦਾ ਧਿਆਨ ਅਕਸਰ ਤੁਹਾਡੀ ਉਚਾਈ ਵੱਲ ਜਾਂਦਾ ਹੈ। ਪੈਰਾਂ ਵਿੱਚ ਪਏ ਨੂੰ ਸੱਜਣੋ ਕੋਈ ਨਹੀਂ ਪੁੱਛਦਾ। ਆਪਣੀ ਉਚਾਈ ਨੂੰ ਬਣਾਓ, ਆਪਣਾ ਲੈਵਲ ਅਪ ਕਰੋ, ਆਪਣੀ ਉਚਾਈ ਨੂੰ ਪਛਾਣੋ। ਲੈਵਲ ਵਾਲੇ ਦਾ ਖਾਸ ਗੁਨਾਹ ਆਮ ਸਮਝ ਕੇ ਛੱਡ ਦਿੱਤਾ ਜਾਂਦਾ ਹੈ ਤੇ ਆਮ ਬੰਦੇ ਦਾ ਆਮ ਗੁਨਾਹ ਵੀ ਖਾਸ ਮੰਨ ਕੇ, ਵੱਡਾ ਮੰਨ ਕੇ, ਤਰਜੀਹ ਦੇ ਕੇ ਉਹਨੂੰ ਭੰਡਿਆ ਜਾਂਦਾ ਹੈ, ਸਮਝਾਇਆ ਜਾਂਦਾ ਹੈ, ਸਜ਼ਾ ਸੁਣਾਈ ਜਾਂਦੀ, ਭਾਵੇਂ ਉਹਦਾ ਗੁਨਾਹ ਛੋਟਾ ਜਿਹਾ ਹੀ ਹੋਵੇ। ਇੱਕ ਗੱਲ ਮੈਂ ਹੋਰ ਕਰ ਦਿਆਂ, ਸ਼ਾਇਦ ਉਚਾਈ ਵੱਲ ਵੇਖਣਾ ਤੇ ਉਚਾਈ ਤੋਂ ਪ੍ਰਭਾਵਿਤ ਹੋਣਾ, ਇਹ ਹਿਊਮਨ ਨੇਚਰ ਹੈ, ਮਨੁੱਖੀ ਸੁਭਾਅ ਹੈ, ਉਚਾਈ ਵੱਲ ਵੇਖਣਾ ਤੇ ਉਚਾਈ ਤੋਂ ਪ੍ਰਭਾਵਿਤ ਹੋਣਾ। ਤੇ ਹੁਣ ਉਚਾਈ ਤੁਹਾਡੀ ਕਿਵੇਂ ਬਣੇ, ਲੈਵਲ ਤੁਹਾਡਾ ਅਪ ਕਿਵੇਂ ਹੋਵੇ, ਉਹਦੇ ਵਾਸਤੇ ਇਹ ਵੀ ਸਭ ਤੋਂ ਪਹਿਲਾਂ ਪੜ੍ਹੋ, ਲਿਖੋ, ਬੋਲਣ ਦੀ ਜਾਚ ਸਿੱਖੋ, ਲਿਖਣ ਦੀ ਜਾਚ ਸਿੱਖੋ, ਸਮਝਣ ਸਮਝਣ ਦੀ ਜਾਚ ਸਿੱਖੋ ਤੇ ਕਾਮਨ ਸੈਂਸ ਇਹਨੂੰ ਆਪਣੇ ਅੰਦਰ ਜ਼ਰੂਰ ਲੈ ਕੇ ਆਓ। ਸਾਡੇ ਅੰਦਰ ਕਾਮਨ ਸੈਂਸ ਦੀ ਬਹੁਤ ਵੱਡੀ ਘਾਟ ਹੈ। ਮੈਂ ਖਿਮਾ ਮੰਗ ਲਵਾਂ ਸਾਰਿਆਂ ਕੋਲੋਂ, ਮੈਂ ਚੰਗੇ ਚੰਗੇ ਵੈਲ ਐਜੂਕੇਟਿਡ ਪਰਸਨ ਵੇਖੇ ਨੇ, ਕਾਮਨ ਸੈਂਸ ਦੀ ਉੱਥੇ ਵੀ ਘਾਟ ਹੁੰਦੀ ਹੈ। ਪਤਾ ਨਹੀਂ ਕਾਮਨ ਸੈਂਸ ਹੈ ਨਹੀਂ ਜਾਂ ਕਾਮਨ ਸੈਂਸ ਨੂੰ ਉਹ ਯੂਜ਼ ਕਰਨ ਦੀ ਜਾਂਚ ਨਹੀਂ ਸਿੱਖ ਪਾਏ, ਜਾਂ ਉਹ ਵਰਤਣਾ ਚਾਹੁੰਦੇ ਨਹੀਂ ਜਾਂ ਵਰਤਦੇ ਨਹੀਂ। ਖੈਰ, ਆਪਣੀ ਕਾਮਨ ਸੈਂਸ ਬਣਾਓ, ਪੜ੍ਹਾਈ ਲਿਖਾਈ ਦੇ ਨਾਲ ਆਪਣਾ ਉੱਚਾ ਅਹੁਦਾ ਪਾਓ, ਆਪਣਾ ਲੈਵਲ ਅਪ ਕਰੋ। ਸ਼ਹਿਰ ਦੇ ਅੰਦਰ ਕਿਸ ਜਾਤੀ, ਮਜ਼ਹਬ, ਧਰਮ ਦਾ ਬੰਦਾ ਕਲੈਕਟਰ ਬਣ ਕੇ, ਡੀਸੀ ਬਣ ਕੇ ਆਇਆ, ਐਸਪੀ ਬਣ ਕੇ ਆਇਆ, ਫਰਕ ਨਹੀਂ ਪੈਂਦਾ। ਫਰਕ ਇਸ ਗੱਲ ਦਾ ਪੈਂਦਾ ਹੈ ਵੀ ਅੱਜ ਹੁਕਮ ਸ਼ਹਿਰ ਦੇ ਅੰਦਰ ਜਾਰੀ ਹੋਇਆ ਤੇ ਉਹ ਡੀਸੀ ਵੱਲੋਂ ਹੋਇਆ ਜਾਂ ਐਸਪੀ ਵੱਲੋਂ ਹੋਇਆ, ਫਰਕ ਇਸ ਗੱਲ ਦਾ ਪੈਂਦਾ। ਤੁਹਾਡਾ ਲੈਵਲ ਕੀ ਹੈ? ਉੱਥੇ ਇਹ ਨਹੀਂ ਵੇਖਿਆ ਜਾਂਦਾ ਵੀ ਕਿਹੜੀ ਜਾਤ ਦਾ ਹੈ, ਕਿਹੜੇ ਮਜ਼ਹਬ ਦਾ ਹੈ, ਕਿਹੜੀ ਕੌਮ ਦਾ ਹੈ, ਉਹਦਾ ਕੱਦ ਕਾਠ ਕੀ ਹੈ, ਰੂਪ ਰੰਗ ਕੀ ਹੈ, ਉਹ ਸੋਹਣਾ ਹੈ, ਨਹੀਂ ਸੋਹਣਾ, ਪਰ ਡੀਸੀ ਹੈ। ਡੀਸੀ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਹੈ, ਸਾਰੇ ਸ਼ਹਿਰ ਨੂੰ ਝੁਕਣਾ ਪੈਣਾ ਹੈ, ਮੰਨਣਾ ਪੈਣਾ ਹੈ। ਤੋ ਖੈਰ, ਪੜ੍ਹਾਈ ਲਿਖਾਈ ਦੇ ਨਾਲ ਆਪਣਾ ਤੇ ਆਪਣੇ ਬੱਚਿਆਂ ਦਾ ਲੈਵਲ ਅਪ ਕਰੋ, ਸਿਆਣੇ ਬਣੋ। ਸਿਆਣਪ ਵਾਲੇ ਰਾਹ ਦੀ ਸਪੀਡ ਤੇ ਬੇਸ਼ੱਕ ਘੱਟ ਹੋਵੇ, ਪਰ ਉਹ ਤੁਹਾਡਾ ਲੈਵਲ ਜ਼ਰੂਰ ਅਪ ਕਰ ਦੇਗੀ। ਕਾਮਨ ਸੈਂਸ ਆਪਣੇ ਨਾਲ ਜ਼ਰੂਰ ਲੈ ਕੇ ਚੱਲਿਆ ਕਰੋ। ਫੁਕਰੀਆਂ ਦੇ ਨਾਲ ਲੈਵਲ ਨਹੀਂ ਬਣਦੇ ਹੁੰਦੇ। ਫੁਕਰੀਆਂ ਦੇ ਨਾਲ ਤੇ ਫੁਕਰੇ ਲੋਕ ਤੁਹਾਡੇ ਨੇੜੇ ਆਣ ਕੇ ਲੱਗਣਗੇ। ਫੁਕਰੇ ਚਾਰ ਕੁ ਲੋਕ ਤੁਹਾਨੂੰ ਨਮਸਕਾਰ ਸਲੂਟ ਕਰ ਸਕਦੇ ਨੇ ਤੇ ਫੁਕਰੇ ਲੋਕ ਕਹਿਣਗੇ, ਵਾਹ ਵਾਹ, ਤੂੰ ਬੜਾ ਚੰਗਾ ਹੈ, ਤੂੰ ਬੜਾ ਵੱਡਾ ਹੈ। ਪਰ ਸਿਆਣਿਆਂ ਦੀ ਨਜ਼ਰ ਦੇ ਅੰਦਰ ਦੁੱਕੇ ਦੀ ਕੀਮਤ ਨਹੀਂ ਹੁੰਦੀ, ਜ਼ੀਰੋ ਕੀਮਤ ਹੁੰਦੀ ਫੁਕਰੇ ਬੰਦੇ ਦੀ। ਫੁਕਰੀਆਂ ਮਾਰਨੀਆਂ ਛੱਡੋ, ਫੁਕਰਾਪਨ ਸੁਭਾਅ ਦੇ ਅੰਦਰੋਂ ਦੂਰ ਕਰੋ, ਆਪਣਾ ਲੈਵਲ ਪੜ੍ਹਾਈ ਲਿਖਾਈ ਦੇ ਨਾਲ, ਨਿੱਗਰਤਾ ਦੇ ਨਾਲ ਉੱਚਾ ਕਰੋ। ਫੁਕਰੀਆਂ ਦੇ ਨਾਲ ਛੋਟੀ ਸੋਚ ਪ੍ਰਭਾਵਿਤ ਹੁੰਦੀ ਹੈ, ਵੱਡੀ ਸੋਚ, ਉੱਚੀ ਸੋਚ ਕਦੇ ਪ੍ਰਭਾਵਿਤ ਨਹੀਂ ਹੁੰਦੀ। ਜੇ ਖੁਦ ਨੂੰ ਇਹ ਦੱਸਣਾ ਪਏ ਫੁਕਰੀਆਂ ਮਾਰ ਮਾਰ ਕੇ ਕਿ ਮੈਂ ਬਹੁਤ ਵੱਡਾ, ਮੈਂ ਖਾਸਾ ਵੱਡਾ ਬੰਦਾ ਵਾਂ, ਮੈਂ ਉੱਚਾ ਬੰਦਾ, ਮੇਰੇ ਕੋਲ ਆ, ਮੇਰੇ ਕੋਲ ਆ, ਤੇ ਇਹਦਾ ਮਤਲਬ ਅਜੇ ਤੂੰ ਕੁਛ ਵੀ ਨਹੀਂ ਹੈ। ਠੀਕ ਹੈ, ਤੇਰਾ ਕਿਰਦਾਰ, ਵਿਹਾਰ ਤੈਨੂੰ ਬਿਆਨ ਕਰ ਰਿਹਾ ਹੈ ਵੀ ਅਜੇ ਤੂੰ ਕੁਛ ਨਹੀਂ, ਤੈਨੂੰ ਦੱਸਣ ਦੀ ਲੋੜ ਪੈ ਰਹੀ ਹੈ। ਤੇਰਾ ਲੈਵਲ ਇੰਨਾ ਬਣ ਜਾਏ, ਤੇਰੇ ਲੈਵਲ ਤੋਂ ਲੋਕ ਪ੍ਰਭਾਵਿਤ ਹੋਣ, ਇਹਦੇ ਅੰਦਰ ਹੀ ਤੇਰੀ ਮਹਾਨਤਾ ਹੈ। ਤੋ ਮੈਂ ਕਹਾਂਗਾ, ਆਪਣੇ ਬੱਚਿਆਂ ਦਾ ਲੈਵਲ ਅਪ ਕਰੋ, ਆਪਣਾ ਲੈਵਲ ਅਪ ਕਰੋ, ਤਾਂ ਕਿ ਤੁਹਾਡੀ ਸਮਾਜ ਦੇ ਅੰਦਰ ਇੱਜ਼ਤ ਵਧੇ, ਤੁਹਾਡੇ ਪਰਿਵਾਰ ਦੀ ਵਧੇ, ਤੁਹਾਡੀ ਕੌਮ ਦੀ ਵਧੇ। ਵਾਹਿਗੁਰੂ ਜੀ ਕਾ ਖਾਲਸਾ।